ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਰਿਆੜ ਫੂਡ ਚੈਨਲ ਤੇ, YouTube ਤੇ। ਇਹ ਤੁਸੀਂ ਅੱਜ ਵੀਡੀਓ ਜਿਹੜੀ ਬਣਨ ਲੱਗੀ ਏ, ਪਿੰਡੀ ਛੋਲੇ ਬਣਾਉਣੇ ਆ ਬਹੁਤ ਵਧੀਆ, ਨਾਨ ਨਾਲ ਖਾਣ ਵਾਲੇ, ਚੌਲਾਂ ਨਾਲ ਖਾਣ ਵਾਲੇ, ਬਹੁਤ ਵਧੀਆ ਫੁਲਕੇ ਨਾਲ ਖਾਣ ਵਾਲੇ ਆਪਾਂ ਵਧੀਆ ਇੱਕ ਚਣੇ ਬਣਾਵਾਂਗੇ ਅੱਜ। ਤੇ ਤੁਸੀਂ ਵੇਖਿਓ ਵੀ ਆਪਾਂ ਕਿੱਦਾਂ ਇਹ ਚਣੇ ਬਣਾਉਣੇ ਆ। ਤੇ ਮੈਂ ਅੱਜ ਇੱਕ ਵੀਡੀਓ ਬਣਾਵਾਂਗੀ, ਚਣੇ ਬਣਾ ਕੇ ਵਿਖਾਵਾਂਗੀ ਤੁਹਾਨੂੰ। ਬਹੁਤ ਹੀ ਵਧੀਆ ਚਣੇ ਬਣਾਵਾਂਗੇ ਅੱਜ ਅਸੀਂ, ਤੇ ਨਾਲ ਆਪਾਂ ਚਟਣੀ ਤਿਆਰ ਕਰਾਂਗੇ। ਬਹੁਤ ਵਧੀਆ ਚਟਣੀ ਤਿਆਰ ਕਰਾਂਗੇ, ਜੋ ਕਿ ਸਾਰੀ ਥਾਲੀ ਹੀ ਖਾਣ ਵਾਸਤੇ ਮਨ ਕਰੇਗਾ ਕਿ ਆਪਾਂ ਵਾਕਿਆ ਹੀ ਕੁਛ ਤੇ ਬਣਾਇਆ ਹੈ ਤੇ ਖਾਣਾ ਵੀ ਜ਼ਰੂਰ ਹੈ। ਤੇ ਦੇਖੋ, ਆਪਾਂ ਜਿਹੜੀ ਚੀਜ਼ ਆਪਾਂ ਬਣਾਵਾਂਗੇ, ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ ਕਿ ਆਪਾਂ ਕਿੱਦਾਂ ਬਣਾਈ ਹੈ, ਤੇ ਬਹੁਤ ਵਧੀਆ ਚੀਜ਼ ਬਣਨੀ ਹੈ। ਛੋਲੇ ਬਹੁਤ ਵਧੀਆ ਬਣਦੇ ਆ, ਛੋਲੇ ਭਟੂਰੇ ਕਹਿ ਲਓ, ਜਾਂ ਭਟੂਰੇ ਤਾਂ ਨਹੀਂ ਮੈਂ ਅੱਜ ਬਣਾਏ, ਵੈਸੇ ਮੈਂ ਥਾਲੀ ਬਣਾਈ ਆ ਪੂਰੀ, ਪਰ ਭਟੂਰਿਆਂ ਦੇ ਕਿਸੇ ਦਿਨ ਫੇਰ ਆਪਾਂ ਵੀਡੀਓ ਬਣਾਵਾਂਗੇ। ਇਹਦੇ ਵਾਸਤੇ ਮੈਂ ਚਣੇ ਲਏ ਸੀਗੇ ਤਿੰਨ ਸੌ ਗ੍ਰਾਮ। ਇਹ ਚਣੇ ਮੈਂ ਰਾਤ ਭਿਉਂ ਦਿੱਤੇ ਸੀ ਤੇ ਬੜੇ ਸੋਹਣੇ ਸਾਫ਼ ਤੇ ਫੁੱਲ ਵੀ ਗਏ ਨੇ ਪੂਰੀ ਤਰ੍ਹਾਂ। ਤੇ ਆਪਾਂ ਇਹਨਾਂ ਨੂੰ ਹੁਣ ਕੁੱਕਰ ਦੇ ਵਿੱਚ ਪਾਵਾਂਗੇ। ਇਹਨਾਂ ਚਣਿਆਂ ਨੂੰ ਮੈਂ ਕੁੱਕਰ ਦੇ ਵਿੱਚ ਪਾ ਲਵਾਂਗੀ। ਹੁਣ ਮੈਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਹੋਰ ਪਾਉਂਗੀ ਮੈਂ, ਕਿਉਂਕਿ ਪਾਣੀ ਥੋੜ੍ਹਾ ਆ, ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਆਹ ਮਿੱਠਾ ਸੋਡਾ ਆ ਮੇਰੇ ਕੋਲ, ਇਹ ਵੀ ਮੈਂ ਥੋੜ੍ਹਾ ਜਿਹਾ ਵਰਤੋਂ ਕਰੂੰਗੀ। ਆਹ ਦੇਖੋ, ਦੋ ਚੁਟਕੀਆਂ ਆਪਾਂ ਸੋਡੇ ਦੀਆਂ ਵੀ ਪਾ ਦੇਵਾਂਗੇ, ਕਿਉਂਕਿ ਇਹ ਪੂਰੀ ਤਰ੍ਹਾਂ ਫੁੱਲ ਜਾਣਗੇ। ਸੋਡਾ ਪਾਉਣ ਨਾਲ ਬਹੁਤ ਤਰ੍ਹਾਂ ਫੁੱਲ ਜਾਂਦੇ ਨੇ, ਬਹੁਤ ਵਧੀਆ ਤਰ੍ਹਾਂ ਫੁੱਲਦੇ ਨੇ ਇਹ। ਤੇ ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਵੀ ਪਾ ਦੇਵਾਂਗੇ। ਆਹ ਦੇਖੋ, ਅੱਧਿਓਂ ਥੋੜ੍ਹਾ ਜਿਹਾ ਘੱਟ ਚਮਚਾ ਹੀ ਆ ਮੈਂ ਨਮਕ ਪਾਇਆ ਇਹਦੇ 'ਚ। ਹੁਣ ਆਪਾਂ ਇੱਕ ਨਾ ਕੱਪੜਾ ਲਵਾਂਗੇ, ਪਾਣੀ ਤਾਂ ਆਪਾਂ ਬਾਅਦ 'ਚ ਹੀ ਪਾਉਂਦੇ ਹਾਂ, ਪਹਿਲਾਂ ਇੱਕ ਕੱਪੜਾ, ਸਾਫ਼ ਸੁਥਰਾ ਕੱਪੜਾ ਲਿਆ ਵੇਖੋ। ਤੇ ਇਹਦੇ ਵਿੱਚ ਮੈਂ ਜੋ ਪੋਟਲੀ ਬਣਾਉਂਗੀ ਨਾ, ਤੇ ਉਹ ਤੁਸੀਂ ਵੀ ਬਣਾਇਓ ਇੱਦਾਂ ਹੀ, ਤੇ ਬਹੁਤ ਵਧੀਆ ਰੰਗਤ ਦਊਗਾ ਇਹ। ਚਣੇ ਜਿਹੜੇ ਆ ਬਣਨਗੇ, ਬਹੁਤ ਵਧੀਆ ਰੰਗਤ ਦੇਣਗੇ। ਆਹ ਦੇਖੋ, ਦੋ ਨਿੱਕੀਆਂ ਇਲਾਇਚੀਆਂ ਲਈਆਂ, ਦੋ ਵੱਡੀਆਂ ਇਲਾਇਚੀਆਂ ਲਈਆਂ ਤੇ ਦਾਲਚੀਨੀ ਦਾ ਟੁਕੜਾ ਤੇ ਦੋ ਲੌਂਗ ਲਏ ਨੇ ਮੈਂ। ਤੇ ਜੇ ਤੇ ਸੁੱਕੇ ਔਲੇ ਹੈਗੇ ਤੁਹਾਡੇ ਕੋਲ, ਤੁਸੀਂ ਔਲੇ ਪਾ ਸਕਦੇ ਹੋ, ਤੇ ਜੇ ਨਹੀਂ ਤੇ ਪੱਤੀ ਦਾ ਡੇਢ ਚਮਚਾ ਪਾ ਸਕਦੇ ਹੋ। ਆਹ ਦੇਖੋ, ਮੈਂ ਮੇਰੇ ਕੋਲ ਔਲੇ ਹੈ ਨਹੀਂ ਸੀ ਇਸ ਟਾਈਮ, ਸੁੱਕਾ ਔਲਾ ਹੈ ਨਹੀਂ ਸੀ, ਤੇ ਮੈਂ ਡੇਢ ਚਮਚਾ ਪੱਤੀ ਦਾ ਪਾ ਲਿਆ ਜੀ, ਚਾਹ ਪੱਤੀ ਦਾ। ਰੰਗ ਬਹੁਤ ਵਧੀਆ ਦੇਣਗੇ, ਦੇਊਗਾ ਇਹ। ਤੇ ਹੁਣ ਆਪਾਂ ਘੁੱਟ ਕੇ ਇਹਨੂੰ ਪੋਟਲੀ ਨੂੰ ਜਰਾ ਬੰਨ੍ਹ ਦੇਵਾਂਗੇ, ਜਿਹੜੀ ਵਿੱਚ ਖੁੱਲ੍ਹ ਨਾ ਜਾਏ, ਬਸ ਇਹ ਧਿਆਨ ਰੱਖਣਾ ਵੀ ਇਹਦੀ ਗੱਠ ਜਿਹੜੀ ਹੈ ਨਾ ਚੰਗੀ ਤਰ੍ਹਾਂ ਮਾਰਨੀ ਆ। ਤੇ ਆਪਾਂ ਹੁਣ ਜਿਹੜੀ ਆ ਪਾਣੀ ਦੇ ਵਿੱਚ ਛੋਲਿਆਂ ਦੇ ਵਿੱਚ ਪਾਤੀ ਆ, ਤੇ ਆਹ ਆਪਾਂ ਤੇਜ ਪੱਤਾ ਵੀ ਪਾਤਾ, ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ।
ਇਹ ਅਸੀਂ ਪਾਤਾ ਵਿੱਚ ਆਮਚੂਰਾ ਥੋੜ੍ਹਾ ਜਿਹਾ, ਆਮਚੂਰਾ ਨਾਲ ਹੀ ਪਾਤਾ ਥੋੜ੍ਹਾ ਜਿਹਾ ਮੈਂ। ਪਾਣੀ ਮੈਂ ਪਾਤਾ ਆ, ਦੇਖੋ ਥੋੜ੍ਹਾ ਜਿਹਾ ਪਾਣੀ ਪਾਇਆ, ਅੱਧਾ ਚਮਚਾ ਮੈਂ ਆਮਚੂਰੇ ਦਾ ਪਾਤਾ, ਕਿਉਂਕਿ ਆਮਚੂਰਾ ਵੀ ਖਟਾਸ ਹੁੰਦੀ ਉਹਦੇ 'ਚ, ਅਤੇ ਇਹ ਚਣੇ ਜਿਹੜੇ ਆ ਫਿਰ ਬਹੁਤ ਵਧੀਆ ਤਰ੍ਹਾਂ ਉਬਲਣਗੇ ਅਤੇ ਵਧੀਆ ਤਰ੍ਹਾਂ ਬਣਨਗੇ। ਹੁਣ ਕੁੱਕਰ ਦਾ ਢੱਕਣ ਮੈਂ ਕਰਤਾ ਬੰਦ। ਘੱਟੋ ਘੱਟ ਇਹਨੂੰ ਮੈਂ ਨਾ ਛੇ ਸੀਟੀਆਂ ਲਵਾਵਾਂਗੀ, ਪੰਜ ਛੇ, ਪੰਜ ਛੇ ਹੀ ਲਾ ਲਓ, ਛੇ ਹੀ ਵੱਜ ਜਾਂਦੀਆਂ ਵਾ। ਆਹ ਥੋੜ੍ਹਾ ਜਿਹਾ ਲਸਣ ਲਿਆ, ਆਹ ਜਵੈਣ ਲਈ ਆ ਮੈਂ, ਆਹ ਮੈਂ ਅਨਾਰਦਾਨਾ ਲਿਆ ਏ, ਸਾਬਤ ਅਨਾਰਦਾਨਾ, ਆਹ ਦੋ ਮਿਰਚਾਂ ਲਈਆਂ ਲਾਲ ਸੁੱਕੀਆਂ, ਆਹ ਮੈਂ ਜੀਰੇ ਦਾ ਚਮਚਾ ਲਿਆ, ਆਹ ਮੈਂ ਨਾ ਲਿਆ ਧਨੀਆ ਸਾਬਤ, ਅਤੇ ਆਹ ਮੈਂ ਲਈਆਂ ਕਾਲੀਆਂ ਮਿਰਚਾਂ। ਅਤੇ ਇਹ ਚੀਜ਼ ਆ ਕਿ ਆਪਾਂ ਹੁਣ ਨਾ ਆਹ ਅਦਰਕ ਲੰਬਾ ਲੰਬਾ ਕੱਟਿਆ ਅਤੇ ਆਹ ਤਿੰਨ ਹਰੀਆਂ ਮਿਰਚਾਂ ਲਈਆਂ ਨੇ, ਅਤੇ ਆਹ ਵੀ ਮੇਰੇ ਕੋਲ ਆਮਚੂਰਾ ਹੀ ਆ ਥੋੜ੍ਹਾ ਜਿਹਾ, ਆਹ ਚਿੱਟਾ ਨਮਕ ਆ, ਉਹ ਕਾਲਾ ਨਮਕ ਆ, ਅਤੇ ਆਹ ਮੇਰੇ ਕੋਲ ਹੈਗਾ ਆ ਕਸੂਰੀ ਮੇਥੀ ਆ। ਇਹ ਆਮਚੂਰਾ ਜਿਹੜਾ ਆ ਇਹ ਮੈਂ ਚਮਚੇ 'ਚ ਜ਼ਰੂਰ ਰੱਖਿਆ ਵਾ, ਤੁਹਾਨੂੰ ਦੱਸੂਗੀ ਮੈਂ ਕਿੱਥੇ ਜਾ ਕੇ ਵਰਤਣਾ ਆ। ਹੁਣ ਮੈਂ ਲਸਣ ਨਹੀਂ ਪਾਵਾਂਗੀ ਇਹਦੇ ਵਿੱਚ ਅਤੇ ਜਵੈਣ ਨਹੀਂ ਪਾਵਾਂਗੀ, ਲਸਣ ਮੈਂ ਕੱਢ ਲਵਾਂਗੀ, ਲਸਣ ਬਾਅਦ 'ਚ ਕੱਢ ਲਾਂਗੀ ਮੈਂ ਬਾਹਰ। ਲਸਣ ਨਹੀਂ ਇਹਦੇ 'ਚ ਮੈਂ ਕੁੱਟਾਂਗੀ, ਨਾ ਹੀ ਮੈਂ ਇਹ 'ਚ ਜਵੈਣ ਕੁੱਟਾਂਗੀ। ਉਹ ਦੇਖੋ ਮੈਂ ਇਹ ਵੀ ਕੱਢ ਲਿਆ ਅਤੇ ਮੈਂ ਲਸਣ ਵੀ ਕੱਢ ਲੈਣਾ। ਬਾਕੀ ਮੈਂ ਨਾ ਇਹ ਚਣਾ ਮਸਾਲਾ ਬਣਾ ਦੇਣਾ ਬਹੁਤ ਵਧੀਆ, ਇਹਦੇ ਤੋਂ ਬਿਨਾਂ ਨਾ ਚਣੇ ਨਹੀਂ ਬਣਦੇ। ਫਿਰ ਬਾਜ਼ਾਰ ਦੇ ਮਸਾਲੇ ਪਾਈ ਜਾਓਗੇ ਤਾਂ ਕਦੀ ਵੀ ਚਣੇ ਉਹੋ ਜਿਹੇ ਨਹੀਂ ਬਣਨਗੇ ਜਿਹੋ ਜਿਹੇ ਇਹ ਮਸਾਲੇ ਨੇ ਬਣਾ ਦੇਣੇ ਆ। ਆਹ ਮਸਾਲਾ ਜਿਹੜਾ ਬਹੁਤ ਵਧੀਆ, ਇਹਦੇ 'ਚ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਵੀ ਪਾ ਦੇਵਾਂਗੇ ਅਤੇ ਕਾਲਾ ਨਮਕ ਪਾਵਾਂਗੇ, ਥੋੜ੍ਹਾ ਚਿੱਟਾ ਨਮਕ ਪਾਵਾਂਗੇ। ਇਹਦੇ ਵਿੱਚ ਵੀ ਆ ਵੇਖੋ ਅੰਬਚੂਰਾ ਪਾ ਦਿੱਤਾ ਨਾ, ਉਹ ਵਾਲਾ ਜਿਹੜਾ ਰੱਖਿਆ ਸੀ ਉਹ ਅੰਬਚੂਰਾ ਪਾ ਦਿੱਤਾ ਮੈਂ ਇਹਦੇ 'ਚ। ਹੁਣ ਆਪਾਂ ਇੱਦਾਂ ਹੀ ਇਹਨੂੰ ਕੁੱਟ ਕੇ ਬਰੀਕ ਕਰ ਲੈਣਾ ਆ। ਥੋੜ੍ਹੀ ਜਿਹੀ ਦੇਗੀ ਮਿਰਚ ਪਾਣੀ ਆ ਇਹਦੇ 'ਚ, ਅਤੇ ਬਾਕੀ ਆਪਾਂ ਇੱਦਾਂ ਹੀ ਨਾ ਇਹਨੂੰ ਕੁੱਟ ਕੇ ਇੱਦਾਂ ਬਰੀਕ ਕਰ ਲੈਣਾ ਪੂਰੀ ਤਰ੍ਹਾਂ। ਅੱਧਾ ਚਮਚਾ ਦੇਗੀ ਮਿਰਚ ਦਾ ਤੁਹਾਨੂੰ ਦੱਸਿਆ ਸੀ ਪਾਉਣਾ ਵਾ। ਅਤੇ ਆਹ ਦੇਖੋ ਮਸਾਲਾ ਜਿਹੜਾ ਇਹ ਬਣ ਗਿਆ ਨਾ, ਇਹਨੇ ਚਾਰ ਚੰਨ ਲਾ ਦੇਣੇ ਆ ਚਣਿਆਂ ਨੂੰ। ਆਹ ਹੀ ਮਸਾਲਾ ਅਸਲੀ ਇਹੀ ਮਸਾਲਾ ਬਣਦਾ, ਨਾਰਦਾਣੇ ਵਾਲਾ ਜਿਹੜਾ ਮਸਾਲਾ ਹੁੰਦਾ ਨਾ, ਇਹ ਬਣਦਾ ਆ ਚਣਿਆਂ 'ਚ ਪਾਉਣ ਵਾਸਤੇ। ਅਤੇ ਆਪਾਂ ਇਹਨੂੰ ਕਿਸੇ ਕੌਲੀ 'ਚ ਕੱਢ ਲੈਂਦੇ ਹਾਂ, ਕਿਉਂਕਿ ਇਹ ਕੁੱਟ ਕੇ ਬਰੀਕ ਕਰ ਲਿਆ ਅਸੀਂ, ਅਤੇ ਆਪਾਂ ਕੌਲੀ 'ਚ ਕੱਢ ਲੈਂਦੇ ਇਹਨੂੰ ਹੁਣ। ਅਤੇ ਹੁਣ ਆਪਾਂ ਇਹਦੇ 'ਚ ਨਾ ਇਹ ਮਸਾਲਾ ਜਿਹੜਾ ਆਪਾਂ ਸਾਈਡ 'ਤੇ ਰੱਖ ਲੈਂਦੇ ਹਾਂ। ਵੇਖੋ ਕਿੰਨਾ ਵਧੀਆ ਮਸਾਲਾ ਤਿਆਰ ਹੋਇਆ। ਇਹ ਚਣੇ ਬੜੇ ਸਵਾਦ ਬਣਦੇ ਇਸ ਤਰ੍ਹਾਂ, ਇਹਦੇ ਨਾਲ ਤਾਂ ਬਹੁਤ ਟੇਸਟ ਆਉਂਦਾ ਏ। ਹੁਣ ਆਪਾਂ ਜਿਹੜਾ ਲਸਣ ਹੈ ਨਾ, ਇਹਨੂੰ ਆਪਾਂ ਬਰੀਕ ਕਰ ਲੈਂਦੇ ਹਾਂ ਕੁੱਟ ਕੇ ਇਹਨੂੰ ਜਿਹੜਾ ਆ ਬਹੁਤ ਵਧੀਆ ਤਰ੍ਹਾਂ ਇਹਨੂੰ ਪੇਸਟ ਬਣਾ ਲੈਂਦੇ ਹਾਂ ਲਸਣ ਦੀ ਵੀ।
ਲਸਣ ਪਹਿਲਾਂ ਆਪਾਂ ਬਾਬੇ ਵਾਲੀ ਪੋਟਲੀ ਬਾਹਰ ਕੱਢਦੇ ਹਾਂ।
ਅਸਲ ਵਿੱਚ ਅਸੀਂ ਨਾ ਨਾਲ ਫਿਰ ਤੁਹਾਨੂੰ ਵੀ ਵਿਖਾਉਂਦੇ ਆ ਵੀ ਆਹ ਦੇਖੋ, ਆਹ ਦੇਖੋ ਕਿੰਨੇ ਫਿਸ ਗਏ ਨੇ, ਬਹੁਤ ਵਧੀਆ ਵਾਈਵਾਦੀ।
ਲਸਣ ਜਿਹੜਾ ਨਾ ਇਹ ਪਾਉਂਦੇ ਤੇ ਨਹੀਂ ਲੋਕ, ਪਰ ਪਾਉਣਾ ਜ਼ਰੂਰ ਚਾਹੀਦਾ, ਕਿਉਂਕਿ ਚਣੇ ਜਿਹੜੇ ਹੁੰਦੇ ਨਾ ਇਹ ਹੁੰਦੇ ਵਾਈਵਾਦੀ।
ਆਹ ਦੇਖੋ ਕਿੰਨੇ ਪਿਆਰੀ ਚੀਜ਼ ਬਣੀ ਆ।
ਇਹਦੇ ਵਿੱਚ ਜਿੰਨੀ ਵੀ ਗਰਮ ਚੀਜ਼ ਪੈ ਜੇ ਉਨੀ ਵਧੀਆ, ਜਾਂ ਸੁੰਢ ਪਾ ਲਓ ਜਾਂ ਹਿੰਗ ਪਾ ਲਓ ਜਾਂ ਲਸਣ ਪਾ ਲਓ, ਇਹਨਾਂ ਚੋਂ ਕੋਈ ਚੀਜ਼ ਵੀ ਆਪਾਂ ਪਾ ਸਕਦੇ ਹਾਂ।
ਦੇਖੋ ਜਿੰਨੇ ਜਿਹੋ ਜਿਹੀ ਸਾਨੂੰ ਜ਼ਰੂਰਤ ਸੀ ਇਹਨਾਂ ਦੀ, ਉਹੋ ਜਿਹੇ ਬਣ ਗਏ ਨੇ। ਹੁਣ ਆਪਾਂ ਇਹ ਪੋਟਲੀ ਨੂੰ ਬਾਹਰ ਕੱਢ ਲੈਂਦੇ ਹਾਂ।
ਉੱਦਾਂ ਫਿਰ ਉਹ ਥੋੜ੍ਹਾ ਜਿਹਾ ਨਾ ਪਾਚਨ ਸ਼ਕਤੀ ਨੂੰ ਖਰਾਬ ਕਰਦੇ ਆ। ਇਹਦਾ ਰੰਗ ਜਿਹੜਾ ਸਾਰਾ ਜੋ ਵੀ ਇਹਨੇ ਆਪਣਾ ਅਸਰ ਦੇਣਾ ਸੀ ਉਹ ਦੇ ਦਿੱਤਾ ਚਣਿਆਂ ਨੂੰ।
ਅਤੇ ਆਪਾਂ ਜਿਹੜੇ ਆ ਗਰਮ ਚੀਜ਼ ਵਿੱਚ ਥੋੜ੍ਹੀ ਜਿਹੀ ਪਾ ਸਕਦੇ ਹਾਂ, ਜਿਹੜੀ
ਅਤੇ ਹੁਣ ਆਪਾਂ ਇਹ ਬਾਹਰ ਕੱਢ ਦਿੱਤੀ ਆ।
ਚਣੇ ਵੀ ਵਧੀਆ ਪਚ ਪਾਚਨ 'ਚ ਹੋ ਜਾਣ।
ਪਾਣੀ ਦੇਖੋ ਬਿਲਕੁਲ ਥੋੜ੍ਹਾ ਜਿਹਾ ਚਣਿਆਂ ਦੇ ਵਿੱਚ।
ਅਤੇ ਆਹ ਦੇਖੋ ਛੇ ਅਤੇ ਆਪਾਂ ਹੁਣ ਨਾ ਇਹਨਾਂ ਨੂੰ
ਸੀਟੀਆਂ ਲੱਗ ਗਈਆਂ ਅਤੇ ਮੇਰੇ ਚਣੇ ਜਿਹੜੇ ਆ ਨਾ ਮੈਂ ਤੁਹਾਨੂੰ ਵਿਖਾਉਂਦੀ ਆ ਕਿਹੋ ਜਿਹੇ ਬਣ ਗਏ ਆ। ਬਣਾਉਣ ਦੀ ਤਿਆਰੀ ਕਰਦੇ ਆ ਵੀ ਆਪਾਂ ਬਣਾਉਣੇ ਕਿਵੇਂ ਆ।
ਆ ਬਾਬੇ।
ਇੱਕ ਕੜਾਹੀ ਲਈ ਆ ਅਸੀਂ, ਇਹ ਬਿਨਾਂ ਪਿਆਜ਼ ਦੇ ਬਿਨਾਂ ਪਿਆਜ਼ ਦੇ ਚਣੇ ਤਿਆਰ ਹੋਣ ਡਏ ਆ। ਇਹ ਵੀ ਗੱਲ ਨਹੀਂ ਕਿ ਆਪਾਂ ਪਿਆਜ਼ ਪਾਉਣਾ, ਕੋਈ ਨਹੀਂ ਪਿਆਜ਼ ਪਾਉਣਾ। ਦੇਖਿਓ, ਇਹ ਆਪਾਂ ਹੁਣ ਨਾ ਤੇਲ ਪਾਇਆ ਰਿਫੈਂਡ, ਇਹ ਅੱਧੀ ਅੱਧੀ ਕੜਛੀ ਦੋ ਵਾਰੀ ਪਾਇਆ ਤਾਂ ਸਮਝੋ ਵੀ ਇੱਕ ਹੀ ਕੜਛੀ ਹੈ। ਇੱਕ ਹੀ ਕੜਛੀ ਤੇਲ ਦੀ ਪਾਈ ਆ ਅਸੀਂ ਅਤੇ ਇਹਨੂੰ ਗਰਮ ਹੋਣ ਤੱਕ ਵੇਖਣ ਡਏ ਸੀ, ਗਰਮ ਹੋ ਗਿਆ। ਹੁਣ ਆਪਾਂ ਜਿਹੜੀ ਜਵੈਣ ਲਈ ਸੀ ਨਾ, ਉਹ ਆਪਾਂ ਜ਼ਰੂਰ ਪਾ ਦਾਂਗੇ ਇਹਦੇ ਵਿੱਚ। ਆਹ ਦੇਖੋ ਤਿੜਕਣ ਲੱਗ ਪਈ ਜਵ ਜਵੈਣ ਵੀ, ਜਵੈਣ ਤਿੜਕਣ ਡੈ ਪਈ ਆ। ਹੁਣ ਆਪਾਂ ਉਹ ਲਸਣ ਦਾ ਪੇਸਟ ਜਿਹੜਾ ਬਣਾਇਆ ਸੀ ਉਹਨੂੰ ਵੀ ਆਪਾਂ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਆਪਾਂ ਉਹਨੂੰ ਵੀ ਭੁੰਨ ਲੈਂਦੇ ਹਾਂ, ਕਿਉਂਕਿ ਤੁਹਾਨੂੰ ਮੈਂ ਦੱਸਿਆ ਆਪਾਂ ਪਿਆਜ਼ ਤੋਂ ਬਿਨਾਂ ਬਣਾਉਣੇ ਆ, ਪਿਆਜ਼ ਨਹੀਂ ਪਾਉਣਾ। ਪਿਆਜ਼ ਨਾਲ ਚਣੇ ਉਹੋ ਜਿਹੇ ਟੇਸਟੀ ਨਹੀਂ ਬਣਦੇ ਜਿੰਨੇ ਆ ਇਹਦੇ ਨਾਲ ਇਹਨਾਂ ਚੀਜ਼ਾਂ ਨਾਲ ਬਣਦੇ ਆ। ਬਹੁਤ ਵਧੀਆ ਟੇਸਟ ਦਿੰਦੇ ਆ ਇਹ। ਆਹ ਅਦਰਕ ਜਿਹੜਾ ਕੱਟਿਆ ਹੋਇਆ ਸੀ ਅਤੇ ਹਰੀਆਂ ਮਿਰਚਾਂ ਰੱਖੀਆਂ ਹੋਈਆਂ ਸੀ, ਉਹ ਵੀ ਪਾਤੀਆਂ ਨੇ। ਥੋੜ੍ਹਾ ਜਿਹਾ ਇਹਨੂੰ ਵੀ ਭੁੰਨਾਂਗੇ ਪਹਿਲਾਂ, ਬਹੁਤ ਜ਼ਿਆਦਾ ਨਹੀਂ ਭੁੰਨਣਾ ਆਪਾਂ ਅਦਰਕ ਨੂੰ, ਥੋੜ੍ਹਾ ਜਿਹਾ ਭੁੰਨਾਂਗੇ। ਇਹ 'ਚ ਨਾ ਚਣਿਆਂ 'ਚ ਕੱਚਾ ਕੱਚਾ ਅਦਰਕ ਬਹੁਤ ਹੀ ਵਧੀਆ ਲੱਗਦਾ, ਥੋੜ੍ਹਾ ਜਿਹਾ ਕੱਚਾ ਕੱਚਾ। ਅਤੇ ਆਪਾਂ ਥੋੜ੍ਹਾ ਜਿਹਾ ਸੇਕਾ ਲਵਾ ਕੇ ਅਤੇ ਫਿਰ ਤੁਹਾਨੂੰ ਦੱਸਦੇ ਹਾਂ। ਦੇਖੋ ਕਿੰਨੇ ਲਸਣ ਕਿੰਨਾ ਸੋਹਣਾ ਹੋ ਗਿਆ। ਅਤੇ ਹੁਣ ਆਪਾਂ ਨਾ ਟਮਾਟਰ ਦੀ ਪਿਊਰੀ ਪਾਤੀ ਆ ਵਿੱਚ, ਦੋ ਟਮਾਟਰ ਸੀ ਮੇਰੇ ਕੋਲ, ਮੈਂ ਉਹ ਉਹਦੀ ਪਿਊਰੀ ਬਣਾ ਕੇ ਰੱਖੀ ਸੀ, ਗ੍ਰੈਂਡ ਕਰਕੇ ਰੱਖ ਲਿਆ ਸੀ। ਅਤੇ ਹੁਣ ਮੈਂ ਚੰਗੀ ਤਰ੍ਹਾਂ ਪਹਿਲਾਂ ਇਹ ਪਿਊਰੀ ਨੂੰ ਨਾ ਰਿੰਨ ਲਵਾਂਗੀ। ਇਹ ਮੈਂ ਦੇਗੀ ਮਿਰਚ ਪਾਤੀ ਥੋੜ੍ਹੀ ਜਿਹੀ, ਅੱਧਾ ਕੁ ਚਮਚਾ। ਇਹ ਮੈਂ ਥੋੜ੍ਹੀ ਜਿਹੀ ਹਲਦੀ ਪਾਤੀ ਹੈ, ਕਿਉਂਕਿ ਰੰਗ ਬਹੁਤ ਵਧੀਆ ਹੋ ਜਾਏਗਾ ਚਣਿਆਂ ਦਾ। ਇਹ ਮੈਂ ਪਾਇਆ ਵਾ ਜੀਰਾ ਪਾਊਡਰ, ਆਹ ਮੈਂ ਪਾਇਆ ਧਨੀਆ ਪਾਊਡਰ।
ਆਹ ਚਨਾ ਮਸਾਲਾ ਪਾਵਾਂਗੇ ਹੁਣ ਅਸੀਂ। ਆਹ ਚਨਾ ਮਸਾਲਾ ਪਾ ਤਾ, ਇੱਕ ਚਮਚਾ ਪਾ ਤਾ ਇਹ। ਮਸਾਲੇ ਤਾਂ ਮੈਂ ਦੂਜੇ ਬਣਾ ਕੇ ਰੱਖਿਆ, ਅਸਲੀ ਮਸਾਲਾ ਤਾਂ ਬਣਾ ਕੇ ਰੱਖਿਆ ਮੈਂ, ਚਨਾ ਮਸਾਲਾ ਪਕਾ ਕੇ ਪਾ ਦਿੱਤਾ ਮੈਂ, ਪਰ ਟੇਸਟ ਉਹਨੇ ਹੀ ਦੇਣਾ ਜਿਹੜਾ ਮੈਂ ਬਣਾਇਆ ਨਾ, ਉਹਨੇ ਟੇਸਟ ਬਹੁਤ ਦੇਣਾ। ਉਹ ਬਹੁਤ ਜਾਨ ਪਾ ਦਿੰਦਾ ਐਨ ਸਬਜ਼ੀ ਦੇ ਵਿੱਚ। ਆਹ ਦੇਖਿਆ, ਆਹ ਮਸਾਲਾ ਜਿਹੜਾ ਸਾਡਾ, ਇਹਨੇ ਬਹੁਤ ਵਧੀਆ ਟੇਸਟ ਦੇਣਾ ਅਤੇ ਬਹੁਤ ਵਧੀਆ ਰੰਗਤ ਆਉਣੀ ਆ। ਅਤੇ ਕਦੀ ਵੀ ਚਣੇ ਬਣਾਉਣੇ ਹੋਣ ਤਾਂ ਇਹੋ ਜਿਹਾ ਪਹਿਲਾਂ ਮਸਾਲਾ ਤਿਆਰ ਕਰਕੇ ਫਿਰ ਬਣਾਇਆ ਕਰੋ। ਅਤੇ ਬਿਨਾਂ ਪਿਆਜ਼ ਦੇ ਚਣੇ ਤੁਹਾਨੂੰ ਅੱਜ ਖਵਾਉਂਦੇ ਹਾਂ ਅਤੇ ਵੇਖੋ ਬਿਨਾਂ ਪਿਆਜ਼ ਦੇ ਕਿੱਡੇ ਸੋਹਣੇ ਚਣੇ। ਇੱਕ ਗੱਲ ਆ, ਜਿਹੜਾ ਲਸਣ ਨਹੀਂ ਖਾਂਦਾ ਉਹ ਲਸਣ ਵੀ ਨਾ ਪਾਵੇ ਤਾਂ ਕੋਈ ਗੱਲ ਨਹੀਂ ਗੀ। ਆ ਵੀ ਮੈਨੂੰ ਗੱਲ ਤੁਹਾਨੂੰ ਦੱਸ ਦਿੰਦੀ ਮੈਂ, ਲਸਣ ਵੀ ਬੇਸ਼ੱਕ ਤੁਸੀਂ ਵਰਤੋਂ, ਜਿਹੜੇ ਖਾਂਦੇ ਆ ਉਹ ਕਰ ਸਕਦੇ, ਜਿਹੜੇ ਨਹੀਂ ਖਾਂਦੇ ਨਾ ਕਰਨ। ਦੇਖੋ ਕਿੰਨਾ ਸੋਹਣਾ ਮਸਾਲੇ ਨੇ ਰੰਗ ਛੱਡ ਦਿੱਤਾ ਆਪਣਾ ਤੇਲ, ਅਤੇ ਰੰਗ ਕਿੱਡਾ ਸੋਹਣਾ ਛੱਡਿਆ ਉਹਨੇ, ਤੇਲ ਅਲੱਗ ਹੋਈ ਜਾ ਰਿਹਾ ਦੇਖੋ। ਇੰਨਾ ਸੋਹਣਾ ਮਸਾਲਾ ਹੈ ਤੇ ਕਿਉਂ ਨਹੀਂ ਚਣਿਆਂ ਦੇ ਉੱਤੇ ਰੰਗ ਆਏਗਾ। ਚਣੇ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਹੁਣ। ਸਾਰੇ ਚਣੇ ਪਲਟ ਦਿੱਤੇ ਨੇ, ਵਿੱਚੇ ਪਾਣੀ ਵੀ ਨਾਲ ਹੀ ਪਲਟ ਦਿੱਤਾ ਕੜਾਹੀ ਦੇ ਵਿੱਚ। ਇਹਨਾਂ ਨੂੰ ਆਪਾਂ ਨਾ ਥੋੜ੍ਹੀ ਦੇਰ ਹੁਣ ਰਿੱਝਣ ਵਾਸਤੇ ਛੱਡ ਦੇਵਾਂਗੇ। ਇੱਕ ਚੀਜ਼ ਆਪਾਂ ਇਹਦੇ 'ਚ ਹੋਰ ਪਾਉਣੀ ਹੈ, ਤੁਹਾਨੂੰ ਵਿਖਾਉਂਦੇ ਨਵੇਂ ਤਰੀਕੇ ਦੇ ਨਾਲ ਆਪਾਂ ਬਣਾ ਰਹੇ ਹਾਂ ਅਤੇ ਬਹੁਤ ਵਧੀਆ ਚਣੇ ਬਣਾਵਾਂਗੇ। ਪਿਆਜ਼ ਨਹੀਂ ਪਾਇਆ ਅਤੇ ਇਹਦੀ ਜਗ੍ਹਾ ਆਪਾਂ ਦੋ ਬ੍ਰੈਡ, ਆਹ ਵੇਖੋ ਮੇਰੇ ਕੋਲ ਦੋ ਬ੍ਰੈਡ ਨੇ, ਆਸਿਓ ਪਾਸਿਓ ਮੈਂ ਲਾਹ ਦਿੱਤੇ ਨੇ। ਇੱਦਾਂ ਕਿਤੇ ਚਣੇ ਬਣਾ ਕੇ ਖਾਓਗੇ ਤਾਂ ਤੁਸੀਂ ਆਖਣਾ ਅਸੀਂ ਰੋਜ਼ ਹੀ ਇੱਦਾਂ ਹੀ ਖਾਈਏ। ਇਹਨਾਂ ਨੂੰ ਡੁਬੋ ਦਿਓ ਚੰਗੀ ਤਰ੍ਹਾਂ ਪਾਣੀ ਦੇ ਵਿੱਚ, ਬਸ ਹੁਣ ਰਿੱਝਣ ਦਿਓ ਇਹਨਾਂ ਨੂੰ। ਇੰਨੇ ਸੋਹਣੇ ਚਣੇ ਬਣ ਗਏ, ਇੰਨੇ ਵਧੀਆ ਬਣ ਗਏ ਕਿ ਤੁਸੀਂ ਕਦੀ ਸੋਚ ਵੀ ਨਹੀਂ ਸਕੋਗੇ। ਪਿਆਜ਼ ਨੂੰ ਵੀ ਪਿੱਛੇ ਕਰਦਾ ਏ, ਇੱਦਾਂ ਚਣੇ ਬਣੇ ਪਿਆਜ਼ਾਂ ਨੂੰ ਵੀ ਪਿੱਛੇ ਕਰਨਗੇ, ਪਿਆਜ਼ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇੱਦਾਂ ਹੀ ਰਿੱਝੀ ਜਾਣੇ ਬਸ, ਇੱਦਾਂ ਹੀ ਗਲਦੇ ਜਾਣੇ ਆ, ਕੁਛ ਟੁੱਟ ਜਾਣੇ ਆ, ਕੁਛ ਸਾਬਤ ਰਹਿ ਜਾਣੇ ਆ। ਆਹ ਦੇਖੋ, ਦੇਖੋ ਕਿੰਨੇ ਵਧੀਆ, ਜਿੱਦਾਂ ਐਨ ਵਧੀਆ ਇੱਕ ਫਸਟ ਕਲਾਸ ਚੀਜ਼ ਬਣ ਰਹੀ ਆ। ਆਹ ਦੇਖੋ, ਆਹ ਦੇਖੋ ਛਿੱਕੜ ਲੱਥ ਗਏ ਨੇ ਵਿੱਚੋਂ ਉੱਤੋਂ ਉੱਤੋਂ ਕਈਆਂ ਦੇ। ਆਹ ਦੇਖੋ ਗਲ ਕੇ। ਹੁਣ ਆਹ ਕਸੂਰੀ ਮੇਥੀ ਪਾ ਦੇਵਾਂਗੇ ਥੋੜ੍ਹੀ ਜਿਹੀ ਆਪਾਂ ਟੇਸਟ ਵਾਸਤੇ। ਬਹੁਤ ਹੀ ਵਧੀਆ ਚਣੇ ਤਿਆਰ ਹੋਏ ਨੇ, ਬਹੁਤ ਵਧੀਆ ਫਸਟ ਕਲਾਸ ਚੀਜ਼ ਬਣੀ ਆ। ਅਤੇ ਕਾਲਾ ਨਮਕ ਤਾਂ ਵੈਸੇ ਹੀ ਚਾਰ ਚੰਨ ਲਾ ਦਿੰਦਾ ਆ ਚੀਜ਼ ਨੂੰ। ਇਹਨਾਂ ਨੇ ਦੋ ਮਿੰਟ ਢੱਕੋਗੇ ਹੋਰ ਸੰਘਣੇ ਹੋ ਜਾਣਾ ਇਹਨੇ। ਹੁਣ ਆਪਾਂ ਚਟਣੀ ਬਣਾਉਂਦੇ ਹਾਂ, ਜਿਹੜੀ ਚਣਿਆਂ ਦੇ ਉੱਤੇ ਪਾਉਣੀ ਆ ਉਹ ਜ਼ਰੂਰ ਬਣਾਉਣੀ ਆ। ਇਹ ਇਮਲੀ ਭੇਵੀਂ ਸੀ ਮੈਂ, ਆਹ ਦੇਖੋ ਇਮਲੀ ਭੇਵੀਂ ਆ ਮੈਂ, ਅਤੇ ਇਹਦੇ ਵਿੱਚੋਂ ਪਾਣੀ ਜਿਹੜਾ ਨਾ ਇਹਦਾ ਅਲੱਗ ਕਰ ਲਿਆ, ਇਹਦਾ ਪਲਪ ਕੱਢ ਲਿਆ ਸਾਰਾ ਹੀ। ਅਤੇ ਆਪਾਂ ਚਟਣੀ ਬਣਾਵਾਂਗੇ ਵਧੀਆ ਜੀ ਖਟਿਆਈ ਵਾਲੀ।
ਕੋਈ ਵੀ ਇੱਕ ਗੱਲ ਆ, ਜੇ ਬਣਾ ਹੀ ਬਾਜ਼ਾਰ ਵਰਗੇ ਚਣੇ ਰਹੇ ਆ ਤੇ ਫਿਰ ਘਾਟ ਕਿਉਂ ਰਹਿ ਜੇ ਕਿਸੇ ਚੀਜ਼ ਦੀ। ਥਾਲੀ ਪੂਰੀ ਤਿਆਰ ਕਰਾਂਗੇ ਤੇ ਬਹੁਤ ਵਧੀਆ ਤਰ੍ਹਾਂ ਬਸ ਤਿਆਰੀ ਹੋਊਗੀ। ਇਹ ਪੂਦਨਾ ਆ ਮੇਰੇ ਕੋਲ ਤੇ ਦੋ ਚਾਰ ਪੱਤੇ ਮੇਰੇ ਕੋਲ ਤੁਲਸੀ ਦੇ ਆ, ਇਹਨਾਂ ਨੂੰ ਮੈਂ ਕੱਟ ਕੇ ਬਰੀਕ ਬਰੀਕ ਤੇ ਚਟਨੀ ਦੇ ਵਿੱਚ ਪਾਵਾਂਗੀ ਤੇ ਬਹੁਤ ਵਧੀਆ ਲੱਗੂਗਾ ਤੇ ਟੇਸਟ ਵੀ ਬਹੁਤ ਦੇਣਗੇ। ਇੱਕ ਚਟਨੀ ਬਹੁਤ ਵਧੀਆ ਬਣੇਗੀ। ਆ ਥੋੜ੍ਹਾ ਜਿਹਾ ਪਿਆਜ਼ ਆ ਤੇ ਇੱਕ ਹਰੀ ਮਿਰਚ ਆ, ਇਹ ਵੀ ਆਪਾਂ ਪਾ ਦੇਵਾਂਗੇ, ਇਹ ਚਟਨੀ ਦੇ ਵਿੱਚ ਪਾ ਦੇਵਾਂਗੇ। ਥੋੜ੍ਹੇ ਜਿਹੇ ਪਿਆਜ਼ ਆਪਾਂ ਅਲੱਗ ਰੱਖ ਲਏ ਨੇ ਖਾਣ ਵਾਸਤੇ, ਵੈਸੇ ਨਾਲ ਰੱਖ ਲਏ ਨੇ। ਤੇ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਬਸ ਜਰਾ ਜਿਹਾ, ਹੋਰ ਇਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਤੇ ਬਹੁਤ ਵਧੀਆ ਚਟਨੀ ਤਿਆਰ ਹੋ ਗਈ ਆ ਤੇ ਚਣੇ ਵੀ ਤਿਆਰ ਹੋ ਗਏ ਨੇ। ਤੇ ਆਪਾਂ ਹੁਣ ਨਾ ਚਟਨੀ ਪਰੇ ਕਰਕੇ ਤੇ ਆਪਾਂ ਹੁਣ ਨਾ ਤੇ ਆਪਣੇ ਸਾਰੀਆਂ ਚੀਜ਼ਾਂ ਜਿਹੜੀਆਂ ਆ ਆਪਾਂ ਥਾਲੀ ਦੇ ਵਿੱਚ ਪਾਉਣ ਦੀ ਤਿਆਰੀ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਥਾਲੀ ਜਿਹੜੀ ਆ ਤਿਆਰ ਕਰਾਂਗੀ। ਇਹ ਮੈਂ ਇੱਕ ਰੋਟੀ ਪਕਾਈ ਆ ਬਹੁਤ ਵਧੀਆ ਤਰ੍ਹਾਂ ਤੇ ਇੱਕ ਮੈਂ ਟਮਾਟਰ ਕੱਟਿਆ ਜੇ ਸਲਾਦ ਵਾਸਤੇ, ਪਿਆਜ਼ ਹੈ, ਨਾਲ ਹਰੀਆਂ ਮਿਰਚਾਂ ਨੇ, ਆਪਣੇ ਘਰ ਦੀਆਂ ਲੱਥੀਆਂ ਹੋਈਆਂ ਹਰੀਆਂ ਮਿਰਚਾਂ ਕਿਆਰੀ ਚੋਂ ਲਿਆਂਦੀਆਂ ਹੁਣੇ ਤੋੜ ਕੇ, ਤੇ ਤਾਜ਼ੀਆਂ ਸਭ ਚੀਜ਼ਾਂ ਬਣ ਰਹੀਆਂ ਨੇ ਤੇ ਬਸ ਬਹੁਤ ਵਧੀਆ ਲੱਗ ਰਿਹਾ। ਇੱਦਾਂ ਦਾ ਖਾਣਾ ਤਿਆਰ ਕਰਿਆ ਕਰੋ ਤੇ ਇੱਦਾਂ ਦਾ ਖਾਇਆ ਕਰੋ। ਹੁਣ ਆਪਾਂ ਚਣੇ ਤੁਹਾਨੂੰ ਵਿਖਾ ਦਿੰਨੇ ਆ ਤੇ ਚਣੇ ਬਹੁਤ ਵਧੀਆ ਬਣੇ ਨੇ ਸਾਡੇ। ਤੁਸੀਂ ਵੀ ਇੱਦਾਂ ਦੇ ਬਣਾ ਕੇ ਖਾਓਗੇ ਤੇ ਮਜ਼ਾ ਹੀ ਕੁਛ ਹੋਰ ਆ। ਦੇਖੋ, ਵੈਰੀ ਗੁੱਡ। ਇੱਦਾਂ ਦੇ ਚਣੇ ਕਿੱਥੋਂ ਬਾਜ਼ਾਰੋਂ ਮਿਲਦੇ ਆ? ਦੇਖੋ, ਨਵੇਂ ਤਰੀਕੇ ਦੇ ਨਾਲ ਅੱਜ ਬਣਾਉਣੇ ਤੁਹਾਨੂੰ ਦੱਸੇ ਮੈਂ ਚਣੇ, ਬਿਨਾਂ ਪਿਆਜ਼ ਦੇ ਇੰਨੇ ਵਧੀਆ ਚਣੇ ਬਣੇ ਨੇ, ਬਹੁਤ ਵਧੀਆ। ਆਪਣੀ ਮਰਜ਼ੀ ਨਾਲ ਤੁਸੀਂ ਉੱਤੇ ਗਰਮ ਮਸਾਲਾ ਪਾ ਲਓ ਭਾਵੇਂ ਥੋੜ੍ਹਾ ਜਿਹਾ ਬਸ, ਵੈਸੇ ਤਾਂ ਮਸਾਲੇ ਬਹੁਤ ਪਾਏ ਨੇ, ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਤੇ ਹੁਣ ਤੁਸੀਂ ਇਹ ਦੱਸਣਾ ਕਮੈਂਟ ਕਰਕੇ ਵੀ ਇਹ ਥਾਲੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਜ਼ਰੂਰ ਕਰਿਆ ਕਰੋ ਕਮੈਂਟ। RIAR FOOD ਚੈਨਲ ਆ ਸਾਡਾ YouTube 'ਤੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਹੁਣ ਚਟਨੀ ਵੀ ਪਾ ਦੇਵਾਂਗੇ ਥੋੜ੍ਹੀ ਜਿਹੀ ਇੱਕ ਖਾ ਖਾਨੇ ਦੇ ਵਿੱਚ। ਇੱਧਰ ਟਮਾਟਰ ਰੱਖ ਲਵਾਂਗੇ, ਉੱਧਰ ਦਾ ਖਾਨਾ ਖਾਲੀ ਕਰਕੇ ਤੇ ਆਪਾਂ ਉੱਧਰ ਚਟਨੀ ਪਾ ਲੈਂਦੇ ਹਾਂ। ਤੇ ਦੇਖੋ ਜੀ, ਆਪਾਂ ਥਾਲੀ ਬਣਾਈ ਹੈ ਤੇ ਇੱਦਾਂ ਦੀ ਤੁਸੀਂ ਵੀ ਬਣਾਇਆ ਕਰੋ ਤੇ ਖਾਇਆ ਕਰੋ ਤੇ ਬਹੁਤ ਵਧੀਆ ਲੱਗਦਾ। ਭਾਵੇਂ ਪੂੜੀਆਂ ਵੀ ਤੁਸੀਂ ਖਾ ਸਕਦੇ ਹੋ, ਪੂੜੀਆਂ ਵੀ ਬਣਾ ਸਕਦੇ ਹੋ ਇਹਦੇ ਨਾਲ ਤੁਸੀਂ। ਤੇ ਆਹ ਦੇਖੋ, RIAR FOOD ਚੈਨਲ ਆ ਜੀ ਸਾਡਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.